ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਕਰੀਨਸ਼ਾਟ ਗਾਣੇ ਦੀ Reel ਪਾਈ ਤੇ ਤੁਸੀਂ ਬੜਾ ਪਿਆਰ ਦਿੱਤਾ, ਮੇਰਾ ਦਿਲ ਕੀਤਾ ਹੁਣ ਆਪਾਂ ਅਗਲੇ ਗਾਣੇ ਦੀ Reel ਪਾਈਏ। ਤੋ ਲਓ ਜੀ, ਡਿੱਗਦੇ ਢਹਿੰਦੇ ਮੱਥਾ ਮਾਰਦੇ ਮਾਰਦੇ ਸਿਰ ਖਪਾਈ ਕਰਦਿਆਂ ਪੂਰੇ ਕਰ ਲਏ Lyrics ਤੇ ਬੀਟ, ਸਾਰਾ ਕੰਮ ਕਰ ਲਿਆ ਰੈਡੀ। ਤੇ ਹੁਣ ਆਪਾਂ ਕਰਦੇ ਆਂ ਜੀ ਮਾਈਕ ਮੂਕ ਰੱਖਦੇ ਆਂ, ਲੀਡਾਂ ਲੂਡਾਂ ਲਾਉਂਦੇ ਆਂ। ਲਓ ਜੀ, ਆਪਾਂ ਮਾਈਕ ਮੂਕ ਵੀ ਆਪਾਂ ਰੱਖ ਲਿਆ, ਲੀਡਾਂ ਲਾ ਲਈਆਂ, ਸਾਰਾ ਕੰਮ ਟੱਚ ਹੋ ਗਿਆ ਜੀ। ਹੁਣ ਅੱਗੇ ਵੀਡੀਓ ਦੀ ਤਿਆਰੀ ਕਰਦੇ ਆਂ ਜੀ। ਰਾਤ ਦੇ 11 ਵੱਜ ਗਏ ਆ, ਲਾਲੀ ਤੋਂ ਵਾਈਡ ਐਂਗਲ ਨਹੀਂ ਬਣਾਦਾ। ਲਓ ਜੀ, ਵੀਡੀਓ ਦੀ ਤਿਆਰੀ ਡੋਰਾ ਡੋਰਾ ਮਾਰ ਕੇ ਸਾਰਾ ਕੁਝ ਕਰ ਲਿਆ ਆਪਾਂ ਕੰਮ ਟੱਚ। ਸੋ ਗੱਲ ਨਿਬੜਦੀ ਆ, ਵਿੱਚੋਂ ਸੱਪ ਆ ਨਿਕਲਿਆ।
ਬੰਦੇ ਅਸੀਂ ਸਿੱਧੇ ਤੇ ਦਿਮਾਗ ਸਾਡਾ ਪੁੱਠਾ ਏ, ਜਿੰਨਾ ਚੰਗਾ ਪਿਆਰ ਨਾਲ ਓਨਾ ਭੈੜਾ ਗੁੱਸਾ ਏ। ਓ ਕਦੇ ਕਦੇ Reel ਪਾਈਦੀ, ਕਦੇ ਕਦੇ Dhakk ਪਾਈਦੀ। ਓ ਉੱਤੋਂ ਡੀਪੀ ਲਾ ਕੇ ਰੱਖਦਾ ਚੋਬਰ Chamkila ਬਾਈ ਦੀ। ਤੂੰ ਚੋਰੀ ਚੋਰੀ ਤੱਕਦੀ ਫਿਰੇ, ਅਸੀਂ ਦਿਲ ਤੇ ਨੀ ਗੱਲ ਲਾਈਦੀ। ਤੂੰ ਚੋਰੀ ਚੋਰੀ ਤੱਕਦੀ ਫਿਰੇ, ਅਸੀਂ ਦਿਲ ਤੇ ਨੀ ਗੱਲ ਲਾਈਦੀ।